ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਪਿੰਡ ਖੋਜਕੀਪੁਰ ਦੀ ਜਿਹੜੇ ਕਿਸਾਨ ਆਏ ਆ ਇੱਥੇ, ਉਹਨਾਂ ਦਾ ਕੋਆਪਰੇਟਿਵ ਸੁਸਾਇਟੀ ਖੋਜਕੀਪੁਰ ਵਿੱਚ ਪਹੁੰਚਣ ਤੇ ਖੇਤੀਬਾੜੀ ਵਿਭਾਗ ਵੱਲੋਂ ਜੀ ਆਇਆਂ ਆਖਦਾ ਔਰ ਸਾਡੇ ਸੈਕਟਰੀ ਸਾਹਿਬ ਹਰਦੀਪ ਸਿੰਘ ਜੀ, ਇਹਨਾਂ ਦੇ ਅਫਸਰ ਮਨਜਿੰਦਰ ਸਿੰਘ ਔਰ ਡਾਕਟਰ ਸੁੱਖਾ ਸਿੰਘ ਜੀ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਖੇਤੀਬਾੜੀ ਵਿਭਾਗ ਦੇ ਨਾਲ ਇੱਕ ਸਾਂਝੇ ਤੌਰ ਤੇ ਉਪਰਾਲਾ ਕੀਤਾ ਕਿ ਅਸੀਂ ਆਪਣੇ ਕਿਸਾਨਾਂ ਨੂੰ ਜਾਗਰੂਕ ਕਰੀਏ ਕਿ ਉਹ ਪਰਾਲੀ ਨੂੰ ਅੱਗ ਨਾ ਲਾਉਣ। ਸੋ ਮੇਰਾ ਅੱਜ ਦਾ ਵਿਸ਼ਾ ਵੀ ਇਹੀ ਆ ਕਿ ਪਰਾਲੀ ਨੂੰ ਅੱਗ ਨਾ ਲਾਉਣ ਸੰਬੰਧੀ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਜਦੋਂ ਸਾਡੀ ਝੋਨੇ ਦੀ ਮੁੱਖ ਫਸਲ ਕੱਟ ਲਈ ਜਾਂਦੀ ਆ ਤੇ ਸਾਡੀ ਜਿਹੜੀ ਬੈਲਟ ਆ, ਸਾਡੇ ਏਰੀਏ ਦੀ ਜਿਹੜੀ ਬੈਲਟ ਆ, ਇਹ ਸਬਜ਼ੀ ਵਾਲੀ ਬੈਲਟ ਆ। ਕਿਸਾਨ ਆਲੂ ਲਾਉਂਦੇ ਆ, ਮਟਰ ਲਾਉਂਦੇ ਆ ਔਰ ਉਹਦੇ ਵਿੱਚ ਕਿਤੇ ਨਾ ਕਿਤੇ ਉਹ ਜਾਣੇ ਅਣਜਾਣੇ ਦੇ ਵਿੱਚ ਉਹ ਜਿਹੜੀ ਫੂਸ ਹੁੰਦਾ ਆ, ਜਿਹੜਾ ਪਰਾਲੀ ਹੁੰਦੀ ਆ, ਉਹਨੂੰ ਅੱਗ ਲਾ ਦਿੰਦੇ ਆ। ਅੱਗ ਲਾਉਣ ਦੇ ਪਹਿਲਾਂ ਮੈਂ ਤੁਹਾਨੂੰ ਨੁਕਸਾਨਾਂ ਦੀ ਗੱਲ ਕਰਦਾ ਆ। ਜਦੋਂ ਅਸੀਂ ਅੱਗ ਲਾਉਂਦੇ ਆ, ਸਭ ਤੋਂ ਪਹਿਲਾਂ ਤੇ ਜਦੋਂ ਜਿਹੜਾ ਬੰਦਾ ਖੇਤ ਦੇ ਵਿੱਚ ਹੁੰਦਾ, ਜਿਹਨੇ ਤੰਗਲੀ ਫੜੀ ਹੁੰਦੀ ਆ, ਸਭ ਤੋਂ ਪਹਿਲਾਂ ਉਹ ਜ਼ਹਿਰੀਲਾ ਧੂੰਆਂ, ਕਾਰਬਨ ਡਾਈਆਕਸਾਈਡ, ਕਾਰਬਨ ਮੋਨੋਆਕਸਾਈਡ, ਹੋਰ ਜਿਹੜੀਆਂ ਜ਼ਹਿਰੀਲੀਆਂ ਗੈਸਾਂ ਦਾ ਧੂੰਆਂ ਜਿਹੜਾ ਸਭ ਤੋਂ ਪਹਿਲਾਂ ਸਾਨੂੰ ਚੜ੍ਹਦਾ ਆ। ਦੂਜੀ ਗੱਲ ਇਹ, ਜੇ ਸਾਡਾ ਖੇਤ ਸੜਕ ਦੇ ਲਾਗੇ ਆ, ਜਦੋਂ ਅਸੀਂ ਅੱਗ ਲਾ ਦਿੰਦੇ ਆ, ਅੱਗ ਨੇ ਇਹ ਨਹੀਂ ਦੇਖਣਾ ਕਿ ਉਹਨੇ ਕਿੱਧਰ ਨੂੰ ਜਾਣਾ ਆ। ਜੇ ਕੋਈ ਰੋਡ ਦੇ ਉੱਤੇ ਸਾਡਾ ਕੋਈ ਭੈਣ ਭਰਾ, ਰਿਸ਼ਤੇਦਾਰ, ਕੋਈ ਰਾਹਗੀਰ ਜਾ ਰਿਹਾ ਵਾ ਤੇ ਉਹ ਐਕਸੀਡੈਂਟ ਜਿਹੜਾ ਆ, ਉਹ ਐਕਸੀਡੈਂਟ ਹੋ ਸਕਦਾ ਆ। ਤੀਜੀ ਗੱਲ ਇਹ ਕਿ ਜਿਹੜੇ ਸਾਡੀ ਜ਼ਮੀਨ ਦੇ ਵਿੱਚ ਸੂਖਮ ਜੀਵ ਹੁੰਦੇ ਆ, ਜਿਨ੍ਹਾਂ ਨੂੰ ਆਪਾਂ ਮਿੱਤਰ ਕੀੜੇ ਚਾਹੇ ਹੋਰ ਛੋਟੇ-ਛੋਟੇ ਜੀਵ, ਜਿਹੜੇ ਕਿ ਸਾਡੀ ਜ਼ਮੀਨ ਨੂੰ ਪੋਲੀ ਕਰਦੇ ਆ ਔਰ ਜ਼ਮੀਨ ਪੋਲੀ ਕਰਕੇ ਜਿਹੜੀ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਵਧਾਉਣ ਦੇ ਵਿੱਚ ਸਾਡੀ ਸਹਾਇਤਾ ਕਰਦੇ ਆ, ਉਹ ਸਾਰੇ ਮਰ ਜਾਂਦੇ ਆ। ਫਿਰ ਸਭ ਤੋਂ ਵੱਡੀ ਗੱਲ ਇਹ ਕਿ ਜਦੋਂ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਆ, ਜਿਹੜੀਆਂ ਇਹਦੇ ਵਿੱਚ ਜ਼ਰੂਰੀ ਤੱਤ ਹੁੰਦੇ ਆ, ਨਾਈਟ੍ਰੋਜਨ, ਫਾਸਫੋਰਸ, ਸਲਫਰ ਤੇ ਜੈਵਿਕ ਕਾਰਬਨ। ਜੈਵਿਕ ਕਾਰਬਨ ਜਿਹੜਾ ਹੈ, ਜੇ ਮੈਂ ਇਹਨਾਂ ਦੀ ਕੀਮਤ ਦੀ ਗੱਲ ਕਰਾਂ ਤੇ ਇਹ ਔਸਤਨ ਜਿਹੜਾ ਆ 2.5 ਤੋਂ 3 ਟਨ ਪਰਾਲੀ ਜਿਹੜੀ ਆ ਉਹ ਇੱਕ ਕਿੱਲੇ ਚੋਂ ਨਿਕਲਦੀ ਆ ਔਰ ਇਹਨਾਂ ਦਾ ਔਸਤਨ ਜਿਹੜਾ ਖਰਚਾ ਆ ਉਹ 3000 ਰੁਪਈਆ ਆਪਾਂ ਉਹ ਡੱਬੀ ਦੀ ਤੀਹ ਲਾ ਕੇ ਜਿਹੜਾ ਆ ਉਹ ਫੂਕ ਦਿੰਦੇ ਆ। ਸੋ ਇਹ ਹੋ ਗਈ ਵੀ ਇਹ ਜਿਹੜੇ ਇਹਨੂੰ ਪਰਾਲੀ ਨੂੰ ਅੱਗ ਲਾਉਣ ਦੇ ਨੁਕਸਾਨ ਆ। ਆਪਾਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹਾਂ, ਫੇਸਬੁੱਕ ਹੋ ਗਿਆ, WhatsApp ਹੋ ਗਿਆ, ਚਾਹੇ ਹੋਰ ਵੀ ਕਿਸੇ ਤਰੀਕੇ ਨਾਲ ਅਖਬਾਰਾਂ ਤੇ, ਖਬਰਾਂ ਤੇ, ਕਿ ਸਰਕਾਰ ਔਰ National Green Tribunal, retired Supreme Court ਦੇ ਜੱਜਾਂ ਦਾ ਇੱਕ ਬੈਂਚ ਆ, ਉਹ ਕਹਿੰਦਾ ਕਿ ਪਰਾਲੀ ਨੂੰ ਅੱਗ ਨਹੀਂ ਲਾਉਣੀ ਅਸੀਂ ਤੇ ਵਾਤਾਵਰਨ ਨੂੰ ਪਲੀਤ ਨਹੀਂ ਕਰਨਾ। ਨਾ ਤੇ ਅਸੀਂ ਪਾਣੀ ਨੂੰ ਪਲੀਤ ਕਰਨਾ ਆ ਤੇ ਨਾ ਹੀ ਅਸੀਂ ਆਪਣੀ ਮਿੱਟੀ ਨੂੰ, ਨਾ ਹੀ ਅਸੀਂ ਆਪਣੇ ਵਾਤਾਵਰਨ ਨੂੰ। ਇਹਦੇ ਬਦਲੇ ਦੇ ਵਿੱਚ ਜਿਹੜੇ ਕਿਸਾਨ ਆ, ਉਹਨਾਂ